Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕੰਗਨਾ ਰਣੌਤ ਦੇ ਮੂੰਹੋਂ ਇੱਕ ਵਾਰ ਫਿਰ ਤੋਂ ਮਾੜੇ ਸ਼ਬਦ ਨਿਕਲੇ ਨੇ। ਕੰਗਨਾ ਰਣੌਤ ਵਾਸਤੇ ਇਹ ਬਹੁਤ ਮਾੜੀ ਗੱਲ ਹੈ। ਲਗਾਤਾਰ ਵਿਵਾਦਿਤ ਬਿਆਨ ਦੇਣ ਦੀ ਕੰਗਨਾ ਰਣੌਤ ਦੀ ਇਹ ਆਦਤ ਉਸ ਵਾਸਤੇ ਨਾ ਸਿਰਫ ਕੋਈ ਨਾ ਕੋਈ ਸਿਆਸੀ ਮੁਸੀਬਤ ਬਣ ਸਕਦੀ ਹੈ, ਬਲਕਿ ਸਾਡੇ ਆਪਸੀ ਭਾਈਚਾਰੇ ਨੂੰ ਵੀ ਉਸ ਦੀ ਇਹ ਆਦਤ ਨੁਕਸਾਨ ਪਹੁੰਚਾ ਸਕਦੀ ਹੈ। ਇੰਜ ਲੱਗਦਾ ਹੈ ਕਿ ਕੰਗਨਾ ਰਣੌਤ ਨੂੰ ਖਬਰਾਂ ਦੇ ਵਿੱਚ ਰਹਿਣ ਦੀ ਆਦਤ ਪੈ ਗਈ ਹੈ। ਚੰਗੇ ਮਾੜੇ ਸ਼ਬਦ ਬੋਲ ਕੇ ਕੰਗਨਾ ਹਮੇਸ਼ਾ ਖਬਰਾਂ ਦੇ ਵਿੱਚ ਰਹਿਣਾ ਚਾਹੁੰਦੀ ਹੈ। ਪਹਿਲਾਂ ਉਸਨੇ ਕਿਸਾਨਾਂ ਬਾਰੇ ਮਾੜੇ ਸ਼ਬਦ ਬੋਲੇ, ਉਸ ਤੋਂ ਬਾਅਦ ਬੀਤੇ ਕੱਲ ਮਹਾਤਮਾ ਗਾਂਧੀ ਬਾਰੇ ਮਾੜੇ ਸ਼ਬਦਾਂ ਦਾ ਇਸਤੇਮਾਲ ਕੰਗਨਾ ਰਣੌਤ ਵੱਲੋਂ ਕੀਤਾ ਗਿਆ ਤੇ ਹੁਣ ਅੱਜ ਪੰਜਾਬੀਆਂ ਬਾਰੇ ਮੰਦੇ ਬੋਲ ਕੰਗਨਾ ਰਣੌਤ ਨੇ ਬੋਲੇ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਕੰਗਨਾ ਰਣੌਤ ਨੇ ਪੰਜਾਬੀਆਂ ਨੂੰ ਚਿੱਟਾ ਪੀਣ ਵਾਲੇ, ਸ਼ਰਾਬ ਪੀਣ ਵਾਲੇ ਅਤੇ ਹੁੜਦੰਗ ਮਚਾਉਣ ਵਾਲੇ ਤੱਕ ਕਹਿ ਦਿੱਤਾ ਹੈ। ਸੁਣਦੇ ਹਾਂ ਕੰਗਨਾ ਰਣੌਤ ਦਾ ਇਹ ਬਿਆਨ।
ਆਹਾਰੇ ਸੇ ਜੇ ਅੱਗੇ ਪਿੱਛੇ ਦੇ ਰਾਜੇ ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰੇ ਥੀ ਆਉਣੇ, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। तो हाँ, इन्हां ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही। बड़ा उग्र इनका स्वभाव होता है। बाइक का प्राण पर भाई हो हल्ला कराए, ड्रग्स कराए, पता नहीं केड़ी केड़ी शराबां पिए, पर भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना। इन्होंने हमारे जो है यूथ को पूरी तरह से जो है वो बर्बाद कर दिया है। तो हाँ, इन्हां ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही। बड़ा उग्र इनका स्वभाव होता है। बाइक का प्राण पर भाई हो हल्ला कराए, ड्रग्स कराए, पता नहीं केड़ी केड़ी शराबां पिए।
ਕੰਗਨਾ ਰਣੌਤ ਨੇ ਲਗਾਤਾਰ ਵਿਵਾਦਿਤ ਬਿਆਨ ਦੇਣ ਵਾਲੀ ਹੱਦ ਕਰ ਦਿੱਤੀ ਹੈ। ਹੁਣ ਉਹ ਪੰਜਾਬੀਆਂ ਨੂੰ ਛੇੜ-ਛੇੜ ਕੇ ਦੇਖ ਰਹੀ ਹੈ। BJP ਦੇ ਵੱਡੇ ਆਗੂਆਂ ਨੇ, ਵੱਡੀ ਲੀਡਰਸ਼ਿਪ ਨੇ ਕੰਗਨਾ ਰਣੌਤ ਨੂੰ ਜਨਤਕ ਤੌਰ ਤੇ ਇਸ ਤਰ੍ਹਾਂ ਦੇ ਬਿਆਨ ਦੇਣ ਤੋਂ ਵਰਜਿਆ ਵੀ ਸੀ। ਇਸ ਤੋਂ ਪਹਿਲਾਂ ਕਿ BJP ਦੀ ਸੀਨੀਅਰ ਲੀਡਰਸ਼ਿਪ ਕੰਗਨਾ ਦੇ ਖਿਲਾਫ ਕੋਈ ਸਖਤ ਐਕਸ਼ਨ ਲਵੇ, ਉਸ ਨੂੰ ਰੁਕ ਜਾਣਾ ਚਾਹੀਦਾ ਹੈ। ਕੰਗਨਾ ਨੂੰ ਚਾਹੀਦਾ ਹੈ ਕਿ ਉਹ ਆਪਣਾ ਲੈਕਚਰ ਜਾਂ ਭਾਸ਼ਣ ਜੋ ਉਸਨੇ ਦੇਣਾ ਹੁੰਦਾ ਹੈ ਉਸ ਨੂੰ ਪਹਿਲਾਂ ਲਿਖਿਆ ਕਰੇ, ਉਸ ਤੋਂ ਬਾਅਦ ਉਸ ਨੂੰ ਪੜ੍ਹ ਕੇ ਸੋਚਿਆ ਕਰੇ ਕਿ ਕੀ ਮੇਰੇ ਇਸ ਲੈਕਚਰ ਦੇ ਵਿੱਚ ਕੋਈ ਵਿਵਾਦਿਤ ਬਿਆਨ ਤਾਂ ਨਹੀਂ ਹੈ, ਕਿਸੇ ਭਾਈਚਾਰੇ ਦੇ ਖਿਲਾਫ ਕੋਈ ਟਿੱਪਣੀ ਤਾਂ ਨਹੀਂ ਹੈ। ਉਸ ਤੋਂ ਬਾਅਦ ਹੀ ਕੰਗਨਾ ਰਣੌਤ ਨੂੰ ਚਾਹੀਦਾ ਹੈ ਕਿ ਆਪਣਾ ਭਾਸ਼ਣ ਉਹ ਜਾਰੀ ਕਰੇ ਜਾਂ ਆਪਣੇ ਮੂੰਹ 'ਚੋਂ ਕੋਈ ਸ਼ਬਦ ਕਹੇ, ਕਿਉਂਕਿ ਲਗਾਤਾਰ ਉਸ ਦੇ ਕਹੇ ਸ਼ਬਦ ਵਿਵਾਦਾਂ ਦਾ ਕਾਰਨ ਬਣਦੇ ਨੇ ਤੇ ਖਾਸ ਭਾਈਚਾਰੇ ਨੂੰ ਸੱਟ ਵੀ ਮਾਰਦੇ ਨੇ।